ਪਹਿਲਾ ਪੇਜ ਆ। ਤੁਸੀਂ ਟ੍ਰੇਡ ਬਣਾਉਣੀ ਆ, ਜੇ ਤਾਂ ਕਿਸੇ ਵੀ ਸਟਾਕ ਦੇ ਵਿੱਚ ਬਣਾਉਣੀ ਆ, ਆ ਵਾਚ ਲਿਸਟ ਪੇਜ ਆ, ਸਟਾਕ ਪਏ ਨੇ। ਸਟਾਕ ਦਾ ਪਹਿਲਾਂ ਤੁਸੀਂ ਚਾਰਟ ਦੇਖਣਾਗਾ। ਚਾਰਟ ਦੇਖ ਕੇ ਜਿਵੇਂ ਹੁਣ ਡਾਕਟਰ ਰੈਡੀ ਆ, ਇਹਦੇ ਉੱਪਰ ਆਏ, ਬਾਏ ਬਾਏ ਕਰ ਲਿਆ ਆਪਾਂ ਨੇ। ਜੇ ਤਾਂ ਤੁਸੀਂ ਇੰਟਰਾਡੇ ਦੇ ਵਿੱਚ ਕੰਮ ਕਰ ਰਹੇ ਹੋਗੇ ਤਾਂ ਤਾਂ ਇੱਥੇ ਟ੍ਰੇਡਿੰਗ ਤੇ ਕਰ ਸਕਦੇ ਹੋਗੇ। ਜੇ ਤੁਸੀਂ ਡਿਲੀਵਰੀ ਲਈ ਖਰੀਦਣਾ ਤਾਂ ਇੱਥੇ ਇਨਵੈਸਟਮੈਂਟ।
ਡਿਲੀਵਰੀ ਕੀ ਹੁੰਦੀ?
ਡਿਲੀਵਰੀ ਹੁੰਦੀ ਆ ਵੀ ਇਹਨੂੰ ਜਿੰਨਾ ਟਾਈਮ ਮਰਜ਼ੀ ਰੱਖ ਸਕਦੇ ਹੋ, ਜਿੰਨਾ ਟਾਈਮ ਮਰਜ਼ੀ ਰੱਖ ਸਕਦੇ ਹੋ, ਮਹੀਨਾ, ਦੋ ਮਹੀਨੇ, ਸਾਲ, ਜਿੰਨਾ ਟਾਈਮ ਮਰਜ਼ੀ।
ਜਿੰਨੇ ਟਾਈਮ ਮਰਜ਼ੀ। M T F. M T F ਕੀ ਹੈ?
ਐਮ ਟੀ ਐਫ ਵੀ ਇਹਤੇ ਕਿਤੇ ਅਸੀਂ ਕਰਿਆ ਤਾਂ ਨਹੀਂ ਹੈਗਾ। ਮਾਰਜਨ ਟ੍ਰੇਡ ਫੰਡ, ਇਹਦੇ ਵਿੱਚ ਵੀ ਮੰਨ ਲਓ ਜਿਹਦਾ ਆਪਾਂ ਆਪਾਂ ਨੂੰ ਮਾਰਜਨ ਹੀ ਮਿਲਦਾਗਾ ਬ੍ਰੋਕਰ ਵੱਲੋਂ, ਕੁਝ ਕੁ ਇਹਦਾ ਘੱਟ ਵੱਧ ਹੁੰਦਾਗਾ। ਜਿਵੇਂ ਇੰਟਰਾਡੇ ਦੇ ਵਿੱਚ ਤਾਂ ਪੰਜ ਗੁਣਾ ਮਿਲਦਾਗਾ, ਇਹਦੇ ਵਿੱਚ ਦੋ ਗੁਣਾ, ਤਿੰਨ ਗੁਣਾ ਐਂ ਜੇ ਕਰਕੇ ਹੁੰਦਾ ਕੋਈ ਆਦੇ ਟੂ ਐਕਸ ਮਾਰਜਨ ਮਿਲਦਾਗਾ। ਠੀਕ ਆ, ਆਪਾਂ ਇੱਥੇ ਕਰ ਲਿਆ ਕਰੋ ਕੱਲਾ ਇੰਟਰਾਡੇ ਵਾਲੇ ਤੇ, ਜਾਂ ਤਾਂ ਟ੍ਰੇਡਿੰਗ ਤੇ ਜਾਂ ਇਨਵੈਸਟਿੰਗ ਤੇ, ਜੇ ਤੁਸੀਂ ਲੌਂਗ ਟਰਮ ਲਈ ਖਰੀਦਣਾ। ਹੁਣ ਆ ਜਾਂਦੀ ਆ ਜੇ ਤੁਸੀਂ ਆਪਸ਼ਨ ਦੇ ਵਿੱਚ ਕੰਮ ਕਰਨਾ ਇਸੇ ਸਟਾਕ ਦੇ। ਸਾਰੇ ਸਟਾਕ ਆਪਸ਼ਨ ਦੇ ਵਿੱਚ ਕੰਮ ਨਹੀਂ ਕਰਦੇ, ਜਿੰਨੇ ਵੀ ਲਿਸਟਡ ਨੇ।
ਸਾਰਾ ਇਕੁਇਟੀ ਹੈ ਜਿਹੜੀ, ਇਹ ਚ ਵੀ ਆਪਾਂ ਡਿਲੀਵਰੀ ਚ ਲੈ ਸਕਦੇ ਹਾਂ?
ਲੈ ਸਕਦੇ ਹਾਂ ਜੀ ਆਪਾਂ ਕਿਸੇ ਦੇ ਵਿੱਚ ਵੀ। ਜਿਵੇਂ ਹੁਣ ਆਹ ਦੇਖੋ, ਇੱਕ ਮਿੰਟ, ਪਹਿਲਾਂ ਮੈਂ ਇਹਨਾਂ ਨੂੰ ਇਹ ਸਮਝਾਦਾ ਸਾਰਾ। ਆ ਕੇ ਡਾਕਟਰ ਰੈਡੀ ਤੇ ਆ ਗਏ, ਇਹ ਤੇ ਕਲਿੱਕ ਕਰ ਲਿਆ।
ਕਿਹਦਾ ਦਿੱਤਾ?
ਜੇ ਤੁਸੀਂ ਆਪਸ਼ਨ ਦੇ ਵਿੱਚ ਕੰਮ ਕਰਨਾ, ਪਹਿਲਾਂ ਵਾਲਾ ਤਾਂ ਹੋ ਗਿਆ ਇੰਟਰਾਡੇ ਤੇ ਡਿਲੀਵਰੀ ਦਾ ਤੁਹਾਨੂੰ ਪਤਾ ਲੱਗ ਗਿਆ ਉਹ ਤਾਂ। ਜੇ ਤੁਸੀਂ ਆਪਸ਼ਨ ਦੇ ਵਿੱਚ ਕੰਮ ਕਰਨਾ ਤਾਂ ਉਸੇ ਸਟਾਕ ਦੀ ਆਪਸ਼ਨ ਚੇਨ ਆ ਗਈ ਉੱਪਰ ਲਿਖੀ ਹੋਈ, ਆਪਸ਼ਨ ਚੇਨ ਤੇ ਓਕੇ ਕਰ ਲਿਆ।
ਹੂੰ।
ਪਹਿਲਾਂ ਵਾਲੇ ਦਾ ਤਾਂ ਕੀ ਸੀ, ਜੇ ਤਾਂ ਤੁਸੀਂ ਇੰਟਰਾਡੇ 'ਚ ਕੰਮ ਕਰਦੇ ਤਾਂ ਇੱਕ ਦਿਨ ਵਾਲੀ ਹੋ ਗਿਆ।
ਹਾਂਜੀ।
ਜੇ ਤੁਸੀਂ ਇਨਵੈਸਟਿੰਗ ਤੇ ਕਰ ਲਿਆ, ਮਤਲਬ ਉਹ ਲੰਬੇ ਸਮੇਂ ਲਈ ਹੋ ਗਿਆ। ਜੇ ਤੁਸੀਂ ਆਪਸ਼ਨ 'ਚ ਕਰਦੇ ਹੋ ਤਾਂ ਇੱਕ ਮਹੀਨੇ ਲਈ ਹੁੰਦਾ।
ਠੀਕ ਹੈ।
ਇੱਕ ਮਹੀਨੇ ਦੇ ਲਾਸਟ ਵੀਰਵਾਰ ਨੂੰ, ਜਿਹੜਾ ਵੀਰਵਾਰ ਹੁੰਦਾ ਮਹੀਨੇ ਦਾ, ਉਹਨੂੰ ਐਕਸਪਾਇਰੀ ਹੁੰਦੀ ਹੈ ਇਹਦੀ। ਇਹ ਉਵੇਂ ਮਿਲਦਾ ਜਿਵੇਂ ਆਪਾਂ ਇੰਡੈਕਸ ਦੇ ਵਿੱਚ ਕਾਲ ਪੁੱਟ ਕਰਦੇ ਹੁੰਦੇ ਹਾਂ। ਠੀਕ ਹੈ, ਹੋ ਜਾਂਦੇ ਓਪਨ ਤੇ ਅਠਾਈ ਮਾਰਚ ਨੂੰ ਲਾਸਟ ਵੀਰਵਾਰ ਹੋਊਗਾ। ਇਹ ਸਟਾਕ ਦੇ ਵਿੱਚ ਆ ਗਿਆ। ਇਦਾਂ ਹੀ ਆਪਣਾ ਨਿਫਟੀ ਫਿਫਟੀ ਦੇ ਵਿੱਚ ਹੁੰਦਾ।
ਉਹਦਾ ਫਿਰ ਹਫਤੇ ਦੇ ਹਫਤੇ ਹੁੰਦਾ ਨਿਫਟੀ ਫਿਫਟੀ ਦਾ ਤਾਂ ਜੀ।
ਉਹ ਹਫਤੇ ਵਾਲਾ ਵੀ ਹੁੰਦਾ ਵੀਰੇ, ਪੰਦਰਾਂ ਦਿਨ ਵਾਲਾ ਵੀ ਕਰ ਸਕਦੇ ਹਾਂ ਆਪਾਂ, ਮਹੀਨੇ ਵਾਲਾ ਵੀ ਕਰ ਸਕਦੇ ਹਾਂ। ਡੇਟ ਸਿਲੈਕਟ ਕਰ ਸਕਦੇ ਹਾਂ, ਜਿਵੇਂ ਆਹ ਪਈ ਹੈ ਇਹਦੇ ਵਿੱਚ, ਇਹਦੇ ਵਿੱਚ ਵੀ ਐਂ ਤਾਂ ਤਿੰਨ ਮਹੀਨੇ ਦਾ ਕਰ ਸਕਦੇ ਹਾਂ ਆਪਾਂ, ਅਠਾਈ ਮਾਰਚ।
ਪੱਚੀ ਅਪ੍ਰੈਲ, ਤੀਹ ਮਈ।
ਇਦੂ ਅਗਲੇ ਮਹੀਨੇ ਦਾ ਵੀ ਕਰ ਸਕਦੇ ਹਾਂ, ਇਦੂ ਅਗਲੇ ਦਾ ਵੀ ਕਰ ਸਕਦੇ ਹਾਂ।
ਮਹਿੰਗਾ ਮਿਲਦਾ ਹੋਊਗਾ ਹਨਾ ਜੀ?
ਉਹ ਮਹਿੰਗਾ ਮਿਲਦਾ। ਨੈਟਵਰਕ ਯਾਰ ਚੱਲ ਨਹੀਂ ਰਿਹਾ ਵਾਈਫਾਈ ਚੱਲਦਾ। ਚਲੋ ਇੱਥੇ ਆ ਜਾਊਗਾ ਪ੍ਰੀਮੀਅਮ, ਜਿਵੇਂ ਵੀ ਮੰਨ ਲਓ ਜਿੱਥੇ ਚੱਲ ਰਿਹਾ ਬਾਹਠ ਸੌ ਤੇ ਚੱਲ ਰਿਹਾ ਹੈਗਾ, ਉਨੇ ਆ ਜਾਊਗਾ ਇਹਦਾ ਜਿੰਨੇ ਦਾ ਸਟ੍ਰਾਈਕ ਪ੍ਰਾਈਸ ਹੋਊ। ਹਰੇਕ ਦਾ ਲੋਟ ਸਾਈਜ਼ ਅਲੱਗ ਹੁੰਦਾ। ਕੋਈ ਸੌ ਦਾ ਲੋਟ ਸਾਈਜ਼ ਹੁੰਦਾ, ਕਿਸੇ ਦਾ ਪੰਜ ਹਜ਼ਾਰ ਦਾ ਹੁੰਦਾ, ਕਿਸੇ ਦਾ ਚਾਰ ਹਜ਼ਾਰ ਦਾ। ਹਰੇਕ ਸਟਾਕ ਦਾ, ਜਿਵੇਂ ਹੁਣ ਇਹਨਾਂ ਦੇ ਵਿੱਚੋਂ ਕੋਈ ਵੀ ਸਟਾਕ ਦੇਖੋਗੇ, ਸਾਰਿਆਂ ਦੇ ਅਲੱਗ-ਅਲੱਗ ਨੇ ਲੋਟ ਸਾਈਜ਼। ਠੀਕ ਹੈ, ਲੋਟ ਸਾਈਜ਼ ਦਾ ਤਾਂ ਪਤਾ ਨਾ ਸਾਰਿਆਂ ਨੂੰ?
ਹਾਂਜੀ।
ਪਤਾ ਜੀ ਸਾਰਿਆਂ ਨੂੰ ਲੋਟ ਸਾਈਜ਼?
ਹਾਂਜੀ।
ਹਾਂਜੀ।
ਤੇ ਹੁਣ ਆਇਆ ਜੋ ਇੱਥੇ ਜਦੋਂ ਆਪਾਂ ਐਫ ਐਨ ਓ ਵਾਲਿਆਂ ਤੇ ਆ ਜਾਂਦੇ ਹੈਗੇ, ਨਿਫਟੀ ਫਿਫਟੀ ਜਾਂ ਬੈਂਕ ਨਿਫਟੀ ਆ ਗਿਆ।
ਚੈੱਕ ਕਰ ਲਾ ਵੀ ਸਹੀ ਹੈ।
ਜਿਵੇਂ ਹੁਣ ਜ਼ਿਆਦਾਤਰ ਟਰੇਡ ਨਿਫਟੀ ਦੇ ਵਿੱਚ ਕਰਦੇ ਆ, ਨਿਫਟੀ ਤੇ ਆਵਾਂਗੇ, ਨਿਫਟੀ ਦੀ ਆਪਸ਼ਨ ਚੇਨ ਆ ਜੂਗੀ ਉੱਪਰ।
ਤੀਸਰਾ ਮਹੀਨੇ ਵਾਸਤੇ ਇਹ ਸਕੀਮ ਕਿੰਨੀ ਕੀ ਹੈ? ਪੁੱਛ ਲੂੰਗਾ ਸਰ ਨੂੰ।
ਨਿਫਟੀ ਦੀ ਆਪਸ਼ਨ ਚੇਨ ਆ ਗਈ ਜੀ, ਜਿੱਥੋਂ ਆਪਾਂ ਖਰੀਦਦੇ ਹੁੰਦੇ ਆ। ਐਲ ਟੀ ਪੀ ਜਿਹੜੀ ਕਹਿੰਦੇ ਹੁੰਦੇ ਆਪਾਂ, ਆ ਗਈ, ਇੱਕ ਸੌ ਇੱਕ ਰੁਪਏ ਤੇ ਚੱਲ ਰਹੀ ਹੈ ਬਾਈ ਹਜ਼ਾਰ ਤਿੰਨ ਸੌ ਵਾਲੀ। ਜੇ ਤਾਂ ਤੁਹਾਡਾ ਵਿਊ ਹੈਗਾ ਵੀ ਉੱਪਰ ਨੂੰ ਜਾਊ ਮਾਰਕੀਟ, ਤਾਂ ਤਾਂ ਇਧਰੋਂ ਕਾਲ ਵਾਲਾ ਹਿੱਸਾ ਆ, ਸਟ੍ਰਾਈਕ ਪ੍ਰਾਈਸ ਤੋਂ ਇਧਰ ਕਾਲ ਵਾਲਾ ਆ ਗਿਆ ਤੇ ਇਧਰੋਂ ਪੁੱਟ ਵਾਲਾ ਆ ਗਿਆ, ਠੀਕ ਹੈ। ਇੱਥੋਂ ਹੁਣ ਤੁਸੀਂ ਆਹ ਪ੍ਰੀਮੀਅਮ ਖਰੀਦ ਲਿਆ ਇੱਕ ਸੌ ਤਿੰਨ ਦਾ, ਜਿੰਨੇ ਪੁਆਇੰਟ ਉੱਪਰ ਜਾਈ ਜਾਊਗਾ ਇਹ, ਉਨਾ ਆਪਣਾ ਬੈਨੀਫਿਟ ਹੋਈ ਜਾਊਗਾ, ਠੀਕ ਹੈ। ਇੱਥੋਂ ਖਰੀਦਣਾ ਵੀ ਸਿੰਪਲ ਆ, ਤੁਸੀਂ ਮੋਬਾਈਲ ਤੇ ਮੰਨ ਲਓ ਇੱਥੇ ਬਾਏ ਕਰੋਗੇ, ਸਿੱਧਾ ਇੱਥੋਂ ਕਰ ਦਿਓ, ਨਾਰਮਲ ਤੇ ਕਰ ਲਿਆ ਕਰੋ। ਆਹ ਟ੍ਰੇਡਿੰਗ ਨਾਲੋਂ ਨਾ ਨਾਰਮਲ ਤੇ ਕਰ ਲਿਆ ਕਰੋ, ਕਿਉਂਕਿ ਉਹਦੇ ਵਿੱਚ ਹੋ ਜਾਂਦਾ ਇੱਕ ਦਿਨ ਵਾਲਾ, ਇਹਦੇ ਵਿੱਚ ਆਪਾਂ ਵੇਚ ਭਾਵੇਂ ਇੱਕ ਦਿਨ ਚ ਹੀ ਲਈਏ, ਚਾਹੇ ਇੱਕ ਹਫ਼ਤਾ ਰੱਖ ਲਈਏ, ਨਾਰਮਲ ਤੇ ਕਰਨ ਦਾ ਇਹ ਫਾਇਦਾ ਹੁੰਦਾ। ਜੇ ਕਿਤੇ ਫੇਰ ਵੀ ਗਲਤੀ ਨਾਲ ਹੋ ਜੇ ਤਾਂ ਆਪਾਂ ਤਿੰਨ ਕੁ ਵਜੇ ਵੀ ਇਹਨੂੰ ਨਾਰਮਲ ਚ ਕਨਵਰਟ ਕਰ ਸਕਦੇ ਹੁੰਦੇ ਆ, ਯਾਨੀ ਕਿ ਉੱਧਰੋਂ ਆਪਣੀ ਟ੍ਰੇਡ ਕੱਟਣ ਤੋਂ ਪਹਿਲਾਂ ਪਹਿਲਾਂ, ਠੀਕ ਹੈ ਜੀ। ਆਹ ਥੱਲੇ ਫੰਡ ਸ਼ੋ ਹੋਊਗਾ ਤੁਹਾਨੂੰ ਵੀ ਕਿੰਨਾ ਫੰਡ ਲੱਗ ਰਿਹਾ ਹੈਗਾ।
ਇਹਦੇ ਵਿੱਚ ਹੋਊਗਾ ਵੀ ਜੀ ਫੰਡ?
ਹਾਂਜੀ,
ਇਹਦੇ ਵਿੱਚ ਹੋਊਗਾ ਵੀ ਫੰਡ?
ਇੰਡੀਕੇਟਰ
ਅਕਾਊਂਟ ਜੇ ਜੇ ਇਹ ਇਕਵੰਜਾ ਸੌ
ਕਿਹਦਾ ਜੀ ਇਹ?
ਨਾਰਮਲ ਤੇ ਹਫਤਾ ਰੱਖ
ਸਤੱਤਰ ਦਿਖਾਈ ਜਾਂਦਾ ਜੀ।
ਨਹੀਂ, ਹਾਂ, ਇਹਦੇ ਵਿੱਚ ਇਹ ਅਕਾਊਂਟ ਕਿਹਦਾ ਖੋਲਿਆ ਹੋਇਆ ਹੈਗਾ? ਗੁਰਪਿਆਰ ਦਾ ਹੈਗਾ। ਹੈਗਾ ਜੀ ਫੰਡ ਹੈਗਾ?
ਇਹਦੇ 'ਚ ਨਹੀਂ ਆਇਆ ਜੀ, ਮੈਂ ਤਾਂ ਆਪ ਸਟਾਕ।
ਹਾਂ, ਬਸ ਫਿਰ ਇਹ ਇਕਵੰਜਾ ਸੌ ਹੀ ਲੱਗੂਗਾ ਜੀ, ਜੇ ਹੋਵੇ ਤਾਂ ਉਹ ਘੱਟ ਕੇ ਦਿਖਾਉਂਦਾ ਹੁੰਦਾ ਇੱਥੋਂ। ਠੀਕ ਹੈ ਜੀ। ਹੁਣ ਟ੍ਰੇਡ ਬਣਾਉਣ ਦਾ ਪਤਾ ਲੱਗ ਗਿਆ ਤੁਹਾਨੂੰ?
ਨਾਰਮਲ ਚ ਹਫਤੇ ਵਾਸਤੇ ਰੱਖ
ਨਾਰਮਲ ਚ ਜਿੰਨੇ ਦਿਨ ਦੀ ਐਕਸਪਾਇਰੀ ਉੱਪਰ ਲਿਖੀ ਹੋਊ, ਆ ਦੇਖੋ ਸੱਤ ਮਾਰਚ, ਸੱਤ ਮਾਰਚ ਤੱਕ ਆਪਾਂ ਰੱਖ ਸਕਦੇ ਹਾਂ, ਠੀਕ ਹੈ ਜੀ।
ਐਕਸਪਾਇਰੀ ਤੱਕ ਜੀ।
ਤੁਹਾਨੂੰ ਲੱਗ ਗਿਆ ਪਤਾ ਹੁਣ ਟ੍ਰੇਡ ਬਣਾਉਣ ਦਾ?
ਇੱਕ ਜੋ ਆਪਣੇ ਸ਼ੇਅਰ ਖਰੀਦ ਲਿਆ ਨਾ ਜੀ, ਉਹਨੂੰ ਦੇਖਾਂਗੇ ਕਿਵੇਂ ਜੋ ਆਪਾਂ ਨੇ ਉਹ ਕਰਨਾ ਪ੍ਰਾਈਸ ਦੇ ਟੋਟਲ ਵਾਸਤੇ
ਹਾਂ ਹਾਂ, ਉਹ ਚੀਜ਼ ਦੇਖ ਲਓ, ਉਹ ਉੱਪਰ ਦੇਖੋ ਪੋਜੀਸ਼ਨ ਲਿਖਿਆ ਹੁੰਦਾ ਨਾ, ਇੱਥੋਂ ਮੰਨ ਲਓ ਬਾਏ ਕਰ ਲਿਆ ਤੁਸੀਂ ਨੇ, ਬਾਏ ਕਰਨ ਤੋਂ ਬਾਅਦ ਉਹ ਪੋਜੀਸ਼ਨ ਤੇ ਓਕੇ ਕਰ ਲਿਓ, ਮੋਬਾਈਲ ਤੇ ਵੀ ਆ ਜਾਊਗਾ ਇਹ।
ਹਾਂਜੀ ਹਾਂ।
ਸਰ, ਜੇ ਲੰਬੇ ਸਮੇਂ ਲਈ ਆਪਾਂ ਸ਼ੇਅਰ ਰੱਖਦੇ ਹਾਂ
ਆਹ ਪੋਜੀਸ਼ਨ ਤੇ ਓਕੇ ਕਰ ਲਿਆ, ਇੱਥੇ ਲਾਸ ਪ੍ਰੋਫਿਟ ਚੱਲ ਪਊ, ਜਿਹੜਾ ਵੀ ਲਾਸ ਪ੍ਰੋਫਿਟ ਉਹਤੇ ਕਲਿੱਕ ਕਰਕੇ ਤੁਸੀਂ ਬਾਹਰ ਵੀ ਹੋ ਸਕਦੇ ਹੋ। ਹਾਂਜੀ ਵੀਰੇ,
ਸਰ, ਲੰਬੇ ਸਮੇਂ ਲਈ ਆਪਾਂ ਜਦੋਂ ਸ਼ੇਅਰ ਖਰੀਦਦੇ ਹਾਂ ਤਾਂ ਕੀ ਆਪਾਂ ਬਰੀਕੀਆਂ ਦੇਖਣੀਆਂ ਉਹਦੀਆਂ ਵੀ ਉਹ ਕੰਪਨੀ ਦੀਆਂ?
ਜੇ ਤਾਂ ਕੋਈ ਕੰਪਨੀ ਦੀਆਂ, ਇੱਕ ਤਾਂ screener ਤੇ ਜਾ ਕੇ ਦੇਖ ਸਕਦੇ ਹੋ ਜੀ ਵੀ ਕੋਈ ਕੰਪਨੀ ਦੇ ਨੈਗੇਟਿਵ ਪੁਆਇੰਟ ਤਾਂ ਨਹੀਂ ਜ਼ਿਆਦਾ।
ਸਰ, ਦਿਖਾ ਦਿਓ ਮਾੜਾ ਜਿਹਾ ਕਰੀ ਕੋਈ ਲੱਗੇ।
screener ਤੇ ਆ ਗਏ ਜੀ,
ਹੋਰ ਫਿਰ ਸਰ?
ਪਹਿਲੇ ਹੀ ਲਿੰਕ ਤੇ ਕਲਿੱਕ ਕਰਨਾ,
ਠੀਕ ਹੈ ਜੀ।
ਜਿਹੜੀ ਕੰਪਨੀ ਖਰੀਦ ਰਹੇ ਹੋ ਉਹਦਾ ਨਾਮ ਇਹਦੇ ਵਿੱਚ ਭਰ ਲਓ, ਉਹਦਾ ਸਾਰਾ ਡਾਟਾ ਆ ਜਾਊਗਾ, ਜਿਹੜੀ ਵੀ ਮਰਜ਼ੀ ਕੰਪਨੀ ਖਰੀਦਦੇ ਰਹੇ ਆਪਾਂ।
ਟਾਟਾ ਮੋਟਰ ਤਾਂ ਨਹੀਂ?
ਟਾਟਾ ਮੋਟਰ ਭਰ ਦਿੰਦੇ ਹਾਂ,
ਅੱਜ ਵਧੀਆ ਮੂਵ।
ਟਾਟਾ ਮੋਟਰ ਭਰ ਲਈ ਜੀ। ਜਿਵੇਂ ਆਪਾਂ ਕੱਲ ਪਰਸੋਂ ਹੀ ਸਿੱਖਿਆ ਸੀਗਾ ਇਹਦੇ ਵਿੱਚ ਵੀ ਜੇ ਆਹ ਸਟਾਕ ਦੀ ਪੀ ਆ ਜਿਹੜੀ, ਇਹ ਆਪਾਂ ਨੂੰ ਵੀਹ ਦੇ ਲਵੇ ਲਾਉਣੇ ਜੇ ਮਿਲ ਜੇ ਤਾਂ ਫਾਇਦਾ ਹੁੰਦਾ ਹਨਾ, ਵੀ ਵਧੀਆ ਹੁੰਦਾ ਉਹ ਸਟਾਕ, ਕਹਿਣ ਦਾ ਭਾਵ।
ਦੁਬਾਰਾ ਬੋਲੋ ਸਰ।
ਖੜ ਜਾਓ ਜੀ, ਪਰਸੋਂ ਮੈਂ ਲੈ ਕੇ ਗਿਆ
ਪੀ ਈ।
ਪੀ ਈ
ਵੀਹ ਦੇ ਲਵੇ ਮਿਲ ਜੂਗਾ।
ਅੱਛਾ ਜੀ।
ਉਹ ਹੁੰਦਾ ਹੀ ਇਹ
ਜੇ ਇਹ ਵੀਹ ਦੇ ਲਵੇ ਲਾਉਣੇ ਹੋਵੇ, ਉਹ ਬੈਸਟ ਹੁੰਦਾ ਜੀ ਸਟਾਕ।
ਬੀਅਰ।
ਅੱਛਾ ਜੀ।
ਠੀਕ ਹੈ ਜੀ। ਤੇ ਆਹ ਬੁੱਕ ਵੈਲਿਊ ਦਾ ਆ ਡਿਵੀਡੈਂਡ ਦੇਖ ਰਹੇ ਹੋ, ਜਿਹੜੀ ਕੰਪਨੀ ਵਧੀਆ ਡਿਵੀਡੈਂਡ ਦਿੰਦੀ ਹੋਵੇ ਨਾਲ, ਠੀਕ ਹੈ ਜੀ, ਇਹ ਵੀ ਆਪਾਂ ਨੂੰ ਫਾਇਦਾ ਹੁੰਦਾਗਾ। ਤੇ ਆਹ ਵਾਲੀਆਂ ਨੇ ਜਿਹੜੀਆਂ ਦੋਨੇ ਆਰ ਓ ਸੀ ਤੇ ਆਹ ਲਿਖਿਆ ਸੀ ਜਿਹੜਾ, ਇਹ ਆਪਾਂ ਨੂੰ ਲਿਖਿਆ ਸੀ ਵੀ ਵੀਹ ਤੋਂ ਉੱਪਰ ਹੋਣ ਜੀ, ਜੇ ਵੀਹ ਤੋਂ ਉੱਪਰ ਹੋਣ ਤਾਂ ਵਧੀਆ ਹੁੰਦਾ ਜੀ।
ਅੱਛਾ ਜੀ।
ਹਾਂ ਜੀ।
ਵੈਸੇ ਸਾਰੀਆਂ ਚੀਜ਼ਾਂ ਇੱਕ ਦੇ ਵਿੱਚ ਨਹੀਂ ਮਿਲਦੀਆਂ, ਸਿਰਫ ਆਪਾਂ ਨੂੰ ਦੇਖਣ ਦੇ ਲਈ ਉਹਨਾਂ ਕੁ ਹਿੰਟ ਜਿਹਾ ਮਿਲ ਜਾਂਦਾ ਵੀ ਸਟਾਕ ਵਧੀਆ ਚੱਲ ਸਕਦਾ ਗਾ, ਠੀਕ ਆ। ਤੇ ਨੀਚੇ ਆ ਜਾਂਦਾ ਇਹਦੇ ਵਿੱਚ ਜਿਹੜੀਆਂ ਕੰਪਨੀਆਂ ਨਾਲ ਹੋਰ ਇਹਨਾਂ ਦੇ ਐਸੈਟ ਹੁੰਦੇ ਨੇਗੇ, ਉਹਨਾਂ ਵਿੱਚੋਂ ਇਹ ਪਹਿਲੇ ਦੂਜੇ ਨੰਬਰ ਤੇ ਹੋਣੀ ਚਾਹੀਦੀ ਆ।
ਅੱਛਾ ਜੀ।
ਆਹ ਔਰ ਇਹਦੀ ਕੰਪਨੀ ਦੀਆਂ ਵਧੀਆ ਗੱਲਾਂ ਤੇ ਨੈਗੇਟਿਵ ਗੱਲਾਂ ਲਿਖੀਆਂ ਹੁੰਦੀਆਂ ਨੇਗੀਆਂ।
ਕੀ ਲਿਖਿਆ ਜੀ ਵਧੀਆ ਕੰਪਨੀ ਦਾ?
Company is expect to give good quarter, ਇਹ ਕਹਿੰਦੇ ਵੀ ਕੰਪਨੀ ਕੁਆਟਰ ਦੇ ਰਿਜ਼ਲਟ ਨੇ ਜਿਹੜੇ ਵਧੀਆ ਆ ਰਹੇ ਨੇਗੇ।
ਠੀਕ ਹੈ ਜੀ।
ਤੇ ਇਧਰ ਨੈਗੇਟਿਵ ਗੱਲਾਂ ਹੁੰਦੀਆਂ ਨੇਗੀਆਂ। ਬੁੱਕ ਜਿਹੜੀ ਸਟਾਕ is trading say time is book value company deliver good share ਦੀ ਗਰੋਥ, ਗਰੋਥ ਦੇ ਵਿੱਚ ਥੋੜੀ ਜਿਹੀ ਘਟੀ ਆ ਬਸ, ਇਹ ਚੀਜ਼ਾਂ ਦੇਖਣੀਆਂ ਹੁੰਦੀਆਂ ਨੇਗੀਆਂ ਆਪਾਂ ਨੇ।
ਬਹੁਤ ਬਹੁਤ ਸਲੋ ਹੈ।
ਤੇ ਨੀਚੇ ਆ ਜਾਂਦਾਗਾ
ਪਿਛਲੇ ਪੰਜ ਸਾਲ ਦਾ ਪੂਅਰ ਸ਼ੇਅਰ ਵੈਲਿਊ
ਤਿੰਨ ਸਾਲਾਂ ਦੇ ਵਿੱਚ ਤਿੰਨ ਪੁਆਇੰਟ ਚੁਰਾਸੀ ਲੋ ਰਿਟਰਨ ਦਿੱਤਾ ਆ ਗਿਆ।
ਇਹ ਰਾਤ ਇਹਦਾ ਹੋਇਆ ਇਹਦੇ ਨਾਲ ਦੋ ਪਾਰਟ ਬਣਾਤੇ।
ਜਿਵੇਂ ਆਹ ਕੰਪਨੀ ਆ ਗਈਆਂ,
ਕੰਪਨੀ ਟਰੱਕ ਬਣਾਉਣ ਲੱਗ ਗਈ, ਨਾਲੇ ਕਾਰ ਵੀ ਬਣਾਉਣ
ਹਾਂਜੀ।
ਇਹਨਾਂ ਦਾ ਆਹ ਸਾਰੀਆਂ ਕੰਪਨੀਆਂ ਦੇ ਵਿੱਚ ਵੀ ਟਾਈ ਅਪ ਹੈਗਾ, ਮਤਲਬ ਇਨਵੈਸਟ ਕੀਤਾ ਹੋਇਆ ਹੈਗਾ।
ਲੱਗ ਗਈ, ਹੁਣ ਟਰੱਕ ਵੀ ਬਣਾਉਣ ਲੱਗ ਗਈ ਕੰਪਨੀ ਟਰੱਕ।
ਠੀਕ ਹੈ ਜੀ।
ਇੱਥੇ ਇਹ ਪਹਿਲੇ ਦੂਜੇ ਤੀਜੇ ਤੇ ਹੋਣੀ ਚਾਹੀਦੀ ਹੈ ਜਿਹੜੀ ਕੰਪਨੀ ਆਪਾਂ ਖਰੀਦ ਰਹੇ ਹਾਂ, ਤੀਜੇ ਤੀਜੇ ਨੰਬਰ ਤੇ।
ਹੁਣ ਇਹਨੇ ਕੱਲ ਕੱਲ ਜੀ ਇਹਦਾ ਉਹ ਹੈ ਜੀ, ਮਤਲਬ ਇਹਨੇ ਉਹ ਅੱਜ ਇਹ ਅੱਪ ਗਈ ਆ ਵਧੀਆ।
ਟਾਟਾ ਮੋਟਰ
ਹਾਂ ਜੀ, ਮਤਲਬ ਇਹ ਹੁਣ ਕਾਰਾਂ ਬਣਾਉਂਦੀ ਸੀ ਪਹਿਲਾਂ, ਹੁਣ ਇਹ ਟਰੱਕ ਬਣਾਉਣ ਲੱਗ ਗਈ ਨਾਲ ਹੀ।
ਹਾਂ।
ਟਰੱਕ ਤਾਂ ਪਹਿਲਾਂ ਵੀ ਬਣਾਉਂਦੀ ਸੀ।
ਪਹਿਲਾਂ ਹੀ ਬਣਾਉਂਦੀ ਸੀ, ਪਤਾ ਨਹੀਂ ਰਾਤ ਕੋਈ ਨਿਊਜ਼ ਆਈ ਹੈ, ਮੈਂ ਨਿਊਜ਼ ਪੜੀ ਸੀ, ਕਹਿੰਦੇ
ਨਹੀਂ, ਉਹ
ਨਾ, ਟਾਟਾ ਦੇ ਪਹਿਲਾਂ ਵੀ ਆਉਂਦੇ
ਦੋ ਦੋ ਚੀਜ਼ਾਂ ਬਣਾਉਣ ਲੱਗ ਗਈ।
ਬੈਟਰੀ ਵਾਲਾ ਹੋ ਗਿਆ ਸਰ ਤਾਂ।
ਹੋਰ ਕਰਤਾ ਹੁਣ ਨਾਲ ਇਹਨਾਂ ਦਾ ਨਾ ਜਿਹੜਾ ਬੈਟਰੀ ਵਾਲਾ ਹੁਣ ਆ ਰਹੇ
ਮਤਲਬ ਖਾਸੇ ਕਰੋੜ ਦੀ
ਹਾਂ, ਬੈਟਰੀ ਵਾਲਾ ਕਰਤਾ ਇਹਨੇ
ਨੇ, ਉਹਨਾਂ ਵਿੱਚ ਇਹ ਟੌਪ ਦੀ ਲੀਡਰ ਆ ਸਾਰੇ ਜੀ।
ਖਾਸੇ
ਇਲੈਕਟ੍ਰਿਕ ਆ ਗਈ, ਇਲੈਕਟ੍ਰਿਕ।
ਕਈ ਕਰੋੜ ਦੀ ਇਨਵੈਸਟਮੈਂਟ ਹੋਈ ਹੈ ਜੀ ਇਹਦੇ ਵਿੱਚ।
ਇਲੈਕਟ੍ਰੀਕਲ ਸਰ ਜੀ।
ਇਲੈਕਟ੍ਰੀਕਲ ਕਰਿਆ ਹੋਊ। ਬਸ ਸਿੱਧਾ ਜਿਹਾ ਹਿਸਾਬ ਆ ਵੀ ਪਹਿਲੇ ਦੂਜੇ ਤੀਜੇ ਦੇ ਵਿੱਚ ਹੋਣੇ ਚਾਹੀਦੇ ਨੇ।
ਇਹਦਾ ਕਰਜ਼ਾ ਸਰ, ਕੋਈ ਕਿਤੇ ਕਰਜ਼ਾ ਦੇਖਣਾ?
ਹਾਂ, ਕਰਜ਼ਾ ਦੇਖਣਾਗਾ ਤਾਂ ਥੱਲੇ ਆ ਜਾਓ।
ਬੈਲੈਂਸ ਸ਼ੀਟ ਹੀ।
ਆਹ ਰਿਜ਼ਲਟ ਆ ਗਏ ਕੰਪਨੀ ਦੇ, ਤਿੰਨ ਤਿੰਨ ਮਹੀਨੇ ਬਾਅਦ ਆਉਂਦੇ ਨੇਗੇ, ਜਿਹੜੇ ਘਟ ਰਹੇ ਨੇ ਜਾਂ ਵੱਧ ਰਹੇ ਨੇ ਇੱਥੋਂ ਦੇਖ ਲਿਆ ਕਰੋ।
ਠੀਕ ਹੈ ਜੀ।
ਤੇ ਨੀਚੇ ਆ ਜਾਂਦਾ ਗਾ ਇੱਥੇ ਲਾਸ ਪ੍ਰੋਫਿਟ ਕੰਪਨੀ ਦਾ।
ਠੀਕ ਹੈ ਜੀ।
ਆਹ ਸੇਲ ਆ ਗਈ।
ਹਰੇਕ ਸਾਲ ਦਾ ਜੀ।
ਹਾਂ, ਹਰੇਕ ਸਾਲ ਦਾ ਲਿਖਿਆ ਹੋਇਆ ਹੈਗਾ, ਦੇਖੋ ਦੋ ਹਜ਼ਾਰ ਬਾਰਾਂ ਤੋਂ ਲੈ ਕੇ ਹੁਣ ਤੇਈ ਤੱਕ ਦਾ, ਚੌਵੀ ਦਾ ਆਊਗਾ ਹਜੇ। ਨੈਟ ਪ੍ਰੋਫਿਟ ਦੇਖ ਸਕਦੇ ਹੋ ਕੰਪਨੀ, ਨੈਟ ਪ੍ਰੋਫਿਟ ਦੇ ਵਿੱਚ ਕੀ ਸੀਗੀ?
ਕੀ ਸਰ ਜੀ?
ਆ ਚੱਲ ਰਹੀ ਆ। ਕੰਪਨੀ ਘਾਟੇ 'ਚ ਚੱਲ ਰਹੀ ਸੀ ਉੱਨੀ ਦੇ ਵਿੱਚ, ਵੀਹ 'ਚ ਵੀ ਘਾਟੇ 'ਚ ਰਹੀ ਆ, ਇੱਕੀ 'ਚ ਵੀ, ਬਾਈ 'ਚ ਵੀ, ਹੁਣ ਇਹ ਦੁਬਾਰਾ ਤੇਈ ਦੇ ਵਿੱਚ ਪ੍ਰੋਫਿਟ 'ਚ ਆ ਗਈ ਮੰਨ ਲਓ।
ਅੱਛਾ ਜੀ। ਠੀਕ ਹੈ ਜੀ।
ਇਹ ਚੀਜ਼ਾਂ ਦੇਖਣੀਆਂ ਹੁੰਦੀਆਂ ਨੇ, ਜਦੋਂ ਘਾਟੇ ਦੇ ਵਿੱਚ ਚੱਲ ਰਹੀ ਹੋਵੇ, ਘਾਟੇ 'ਚੋਂ ਨਿਕਲ ਕੇ ਦੁਬਾਰਾ ਉਹ ਪ੍ਰੋਫਿਟ 'ਚ ਆਈ ਹੋਵੇ। ਜੇ ਹਾਂ, ਜਿਵੇਂ ਹੁਣ ਜਮਾਟੋ ਪਿਛਲੇ ਸਾਲ ਘਾਟੇ ਦੇ ਵਿੱਚ ਚੱਲ ਰਿਹਾ ਸੀ, ਐਤਕੀ ਉਹਨਾਂ ਨੇ ਉਹਦੇ ਵਿੱਚ ਆ ਗਿਆ ਵੀ
ਫਿਰ ਆਪਾਂ ਸ਼ੇਅਰ ਖਰੀਦ ਸਕਦੇ ਹਾਂ।
ਪ੍ਰੋਫਿਟ
ਪ੍ਰੋਫਿਟ 'ਚ ਆ ਗਏ, ਕਿੰਨਾ ਤੇਜ਼ੀ ਨਾਲ ਸਟਾਕ ਦੇਖ ਲਓ ਵਧਿਆ।
ਇਹਦਾ ਸਰ ਇਹ ਘਾਟੇ ਸੀਗੀ ਤਾਂ ਸ਼ੇਅਰ ਵੀ ਸਸਤਾ ਹੋਊਗਾ ਫਿਰ?
ਸ਼ੇਅਰ ਦਾ ਪਿਛਲੇ ਸਾਲ ਚਾਰ ਸੌ ਦੇ ਲਵੇ ਲਾਉਣੀ ਚੱਲ ਰਿਹਾ ਸੀ।
ਅੱਛਾ ਜੀ। ਤੇ ਹੁਣ ਕੀ ਚੱਲਦਾ ਰੇਟ ਜੀ?
ਹਾਂ, ਇਹਦਾ ਆਹ ਦੇਖੋ, ਬਵੰਜਾ ਵੀਕ ਦਾ ਲੋ, ਪਿਛਲੇ ਸਾਲ ਚਾਰ ਸੌ ਦੇ ਲਵੇ ਚੱਲ ਰਿਹਾ ਸੀ ਇਹ, ਹੁਣ ਇਸ ਟਾਈਮ ਇਹ ਚੱਲ ਰਿਹਾ ਹੈਗਾ ਇੱਕ ਹਜ਼ਾਰ ਪੈਂਹਠ ਦਾ ਹਾਈ ਲਾ ਕੇ ਆਇਆ ਹੈਗਾ, ਇੱਕ ਹਜ਼ਾਰ ਤੋਂ ਉੱਪਰ ਹੀ ਚੱਲ ਰਿਹਾ ਹੋਊਗਾ।
ਅੱਛਾ, ਤੇ ਹੁਣ ਇਸ ਟਾਈਮ ਕਿੰਨਾ ਕਰੰਟ? ਅੱਛਾ ਜੀ। ਤੇ ਜੇ ਸਰ ਉਦੋਂ ਵੀ ਖਰੀਦਦੇ ਹੁੰਦੇ ਫਿਰ ਬੈਨੀਫਿਟ, ਜੇ ਉਸ ਟਾਈਮ ਖਰੀਦਦੇ ਹੁੰਦੇ ਫਿਰ ਸਾਨੂੰ ਬੈਨੀਫਿਟ ਸੀਗੇ।
ਕਰੰਟ ਪ੍ਰਾਈਸ ਇੱਕ ਹਜ਼ਾਰ ਉਨੱਤੀ ਦਾ ਚੱਲ ਰਿਹਾ ਹੈਗਾ।
ਡਬਲ ਹੋ ਜਾਂਦੀ ਹੈ।
ਵੀਰੇ, ਮੈਂ ਤੁਹਾਨੂੰ ਦੱਸਿਆ ਵੀ ਬਵੰਜਾ ਵੀਕ ਹਜੇ ਇੱਕ ਸਾਲ ਪੂਰਾ ਹੋਇਆ ਨਹੀਂ, ਚਾਰ ਸੌ ਦਾ ਸੀ ਇਹ, ਤੇ ਅੱਜ ਮੰਨ ਲਓ ਡੇਢ ਗੁਣਾ ਤਾਂ ਹੋ ਗਏ, ਇੱਕ ਸਾਲ ਦੇ ਵਿੱਚ ਵਿੱਚ ਡੇਢ ਗੁਣਾ ਪੈਸਾ ਕਰਤਾ ਇਹਨੇ।
ਹਾਂ, ਡੇਢ ਗੁਣਾ ਹੋ ਗਿਆ।
ਬਸ ਇਹੀ ਚੀਜ਼ਾਂ ਆਪਾਂ ਨੇ ਦੇਖਣੀਆਂ ਹੁੰਦੀਆਂ ਨੇ ਪ੍ਰੋਫਿਟ ਲਾਸ ਥੱਲੇ। ਇਹ ਤਾਂ ਚਲੋ ਟਾਟਾ ਮੋਟਰ ਦੀ ਗੱਲ ਆ, ਹੋਰ ਬਥੇਰੇ ਨੇ ਸਟਾਕ ਤਾਂ, ਜਿਹੜਾ ਜਦੋਂ ਤੁਸੀਂ ਰਿਸਰਚ ਕਰੋਗੇ ਫਿਰ ਹੀ ਪਤਾ ਲੱਗੂਗਾ। ਤੇ ਨਾਲ ਹੁੰਦਾ ਇੱਥੇ ਆ ਗਈ ਬੈਲੈਂਸ ਸ਼ੀਟ, ਕੰਪਨੀ ਤੇ ਕਿੰਨਾ ਕਰਜ਼ਾ, ਕਿੰਨੇ ਉਹਦੇ ਕੋਲ ਐਸੈਟ ਨੇ, ਉਹ ਸਾਰਾ ਕੁਝ ਇੱਥੋਂ ਦੇਖ ਸਕਦੇ ਹੋ ਤੁਸੀਂ, ਠੀਕ ਹੈ। ਨਾਲ ਨਾਲ ਇਹ ਨਹੀਂ ਹੈਗਾ ਇਹਨਾਂ ਦਾ ਜਿਵੇਂ ਕਮਾਈ ਵੱਧਦੀ ਆ ਉਵੇਂ ਕਰਜ਼ਾ ਵੀ ਵਾਧਾ ਘਟਦਾ ਰਹਿੰਦਾ, ਇਕੱਠਾ ਨਹੀਂ ਪੇ ਕਰਦੇ ਹੈਗੇ।
ਅੱਛਾ ਜੀ।
ਉਵੇਂ ਉਵੇਂ ਬਸ ਇਹ ਦੇਖਣਾ ਹੁੰਦਾ ਆਪਣੇ ਵੀ ਆਮਦਨ ਵੱਧ ਰਹੀ ਆ, ਕਰਜ਼ਾ ਘਟ ਰਿਹਾ ਹੋਵੇ, ਜੇ ਉਹ ਬੈਸਟ ਹੁੰਦੀ ਆ। ਨਹੀਂ ਤਾਂ ਇਹ ਨਾਲ ਦੀ ਨਾਲ ਵੀ ਚੱਲੀ ਜਾਂਦੇ ਨੇ। ਇਹ ਨਹੀਂ ਦੇਖਣਾ, ਨਾਲ ਇਹ ਦੇਖਣਾ ਵੀ ਆਮਦਨ ਘਟ ਨਾ ਰਹੀ ਹੋਵੇ, ਕਰਜ਼ਾ ਕਿਤੇ ਜ਼ਿਆਦਾ ਨਾ ਵਧੀ ਜਾਂਦਾ ਹੋਵੇ, ਫੇਰ ਨਹੀਂ ਲੈਣੇ, ਠੀਕ ਆ।
ਫੇਰ ਨਹੀਂ ਲੈਣੇ ਆਪਾਂ ਜੀ। ਠੀਕ ਹੈ।
ਇਹੀ ਬਰੀਕੀ ਵਾਲੀਆਂ ਗੱਲਾਂ ਹੁੰਦੀਆਂ ਨੇਗੀਆਂ ਬਸ ਇਹਦੇ ਵਿੱਚ ਦੇਖਣ ਵਾਲੀਆਂ। ਬਾਕੀ ਨਾਲ ਪਹਿਲਾਂ ਤੁਸੀਂ ਉਹ ਤੋਂ ਸੈਂਸੀਬਲ ਤੇ ਜਾ ਕੇ ਕੋਈ ਪੈਟਰਨ ਵਾਲਾ ਦੇਖ ਸਕਦੇ ਹੋ ਤੇ ਫਿਰ ਇਹਦੇ ਤੇ ਉਹਨੂੰ ਟਰਾਈ ਕਰ ਸਕਦੇ ਹੋ, ਠੀਕ ਹੈ। ਉਹ ਸਾਰਾ ਕੁਝ ਦੇਖ ਕੇ ਫਿਰ ਖਰੀਦਣਾਗਾ ਲੌਂਗ ਟਰਮ ਦੇ ਲਈ।
ਜੇ ਆਪਾਂ ਆਪਸ਼ਨ 'ਚ ਕਰਨੀ ਹੈ ਫਿਰ ਤਾਂ ਜੀ ਸੈਂਸੀਬਲ ਤੇ ਦੇਖ ਕੇ ਬਸ ਉੱਥੇ ਹੀ ਕਰ ਲਈ।
ਹਾਂ, ਉਹ ਤਾਂ ਫਿਰ ਆਪਣਾ ਮਹੀਨੇ ਕੁ ਦੇ ਲਈ ਵਿਊ ਆ ਨਾ, ਆਪਾਂ ਕਿਹੜਾ ਲੌਂਗ ਟਰਮ ਆ ਉਹਦੇ ਵਿੱਚ ਕੋਈ ਮਹੀਨੇ ਦੇ ਵਿੱਚ।